ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਦੇ ਵਿੱਚ ਹੁਣ ਜਿਹੜੇ ਵੱਡੇ ਲੀਡਰ ਨੇ, ਉਹਨਾਂ ਵੱਲੋਂ ਦੋ ਹਜ਼ਾਰ ਸਤਾਈ ਦੇ ਵਿੱਚ ਸੀਐਮ ਦੇ ਉਮੀਦਵਾਰ ਵਜੋਂ ਆਪਣੇ ਆਪ ਨੂੰ ਪਹਿਲਾਂ ਹੀ ਐਲਾਨ ਕੀਤਾ ਜਾ ਰਿਹਾ ਵੀ ਮੈਂ ਸੀਐਮ ਦਾ ਉਮੀਦਵਾਰ ਹੋਵਾਂਗਾ। ਉੱਥੇ ਹੀ Ravneet Bittu ਵੱਲੋਂ ਕਿਹਾ ਗਿਆ ਸੀ ਵੀ ਮੈਂ ਦੋ ਹਜ਼ਾਰ ਸਤਾਈ ਦੇ ਵਿੱਚ ਭਾਜਪਾ ਵੱਲੋਂ ਸੀਐਮ ਦਾ ਉਮੀਦਵਾਰ ਹੋਵਾਂਗਾ। ਉੱਥੇ ਹੀ ਚਰਨਜੀਤ ਸਿੰਘ ਚੰਨੀ, ਜੋ ਕਿ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੇ ਬਿੱਟੂ ਦੇ ਉੱਤੇ ਚੁਟਕੀ ਲੈਂਦੇ ਹੋਏ ਕਿਹਾ ਕਿ ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ ਹੈ, ਪਰ ਰਵਨੀਤ ਬਿੱਟੂ ਮੁੱਖ ਮੰਤਰੀ ਨਹੀਂ ਬਣ ਸਕਦਾ। ਤੇ ਦੂਜੇ ਪਾਸੇ ਹੁਣ Ravneet Bittu ਥੋੜਾ ਗੁੱਸੇ ਦੇ ਵਿੱਚ ਆਏ ਨੇ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੀ ਕੁਝ ਵੀਡੀਓ ਦਿਖਾਈਆਂ ਨੇ ਤੇ ਉਹਨਾਂ ਦੇ ਉੱਤੇ ਸ਼ਬਦੀ ਹਮਲਾ ਕੀਤਾ। ਮੈਂ ਚੰਨੀ ਸਾਹਿਬ ਨੂੰ ਕਿੰਨੀ ਵਾਰ ਸਮਝਾਇਆ, ਤੁਸੀਂ ਅਜਿਹੇ ਬਿਆਨਬਾਜ਼ੀ ਨਾ ਕਰਿਆ ਕਰੋ।
ਦੇਖੋ, ਚਰਨਜੀਤ ਚੰਨੀ ਜੀ ਤਾਂ ਇੱਕ ਐਸੇ ਮੁੱਖ ਮੰਤਰੀ ਨੇ ਜਿਹੜੇ ਮੁੱਖ ਮੰਤਰੀ ਹੁੰਦੇ ਮੈਨੂੰ ਨਹੀਂ ਲੱਗਦਾ ਕੋਈ ਹਾਰਿਆ ਹੋਵੇ, ਪਰ ਚਰਨਜੀਤ ਚੰਨੀ ਇੰਨੇ ਮਹਾਨ ਨੇ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ, ਜਿਹੜੇ ਮੁੱਖ ਮੰਤਰੀ ਹੁੰਦੇ ਦੋਨੋਂ ਸੀਟਾਂ ਤੋਂ ਹਾਰੇ, ਇੱਕ ਤੋਂ ਤਾਂ ਜ਼ਮਾਨਤ ਹੀ ਜ਼ਬਤ ਹੋਈ ਆ ਇਸੇ ਜ਼ਿਲ੍ਹੇ 'ਚ ਮੈਨੂੰ ਲੱਗਦਾ ਜਿੱਥੇ ਉਹ ਬੋਲ ਰਹੇ ਸੀਗੇ ਨੇੜੇ ਤੇੜੇ, ਇਸ ਕਰਕੇ ਉਹ ਕੀ ਬੋਲਣਗੇ। ਤੇ ਦੂਜੀ ਗੱਲ, ਮੈਂ ਚਰਨਜੀਤ ਚੰਨੀ ਜੀ ਨੂੰ ਬਹੁਤ ਵਾਰ ਸਮਝਾਇਆ, ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਨਾ ਇਹੋ ਜਿਹੀਆਂ ਗੱਲਾਂ ਕਰੋ, ਕਿਉਂਕਿ ਤੁਸੀਂ ਉਹ ਵਿਚਾਰੇ ਸ਼ਰੀਫ ਆਦਮੀ ਨੀਟੂ ਸ਼ਟਰਾਂ ਵਾਲਿਆਂ ਦਾ ਤੁਸੀਂ ਨਾਂ ਲਿਆ, ਉਹਨਾਂ ਦਾ ਕੰਮ ਵੀ ਤੁਸੀਂ ਖੋਹ ਲਿਆ ਸੀ ਜਦੋਂ ਮੁੱਖ ਮੰਤਰੀ ਸੀ। ਆ ਮੈਂ ਤੁਹਾਨੂੰ ਦੋ ਤਿੰਨ ਇਹਨਾਂ ਦੀਆਂ ਗੱਲਾਂ ਦਿਖਾਉਣਾ ਵੀ ਤੁਸੀਂ ਹੈਰਾਨ ਹੋ ਜਾਓਗੇ। ਇਹ ਨਾਲ ਆ ਚਰਨਜੀਤ ਚੰਨੀ ਜੀ ਇਹ ਆ ਸੱਪ ਫੜਦੇ ਆ। ਦੂਜੀ ਚਲੋ ਛੱਡੋ, ਆ ਆ ਜਿਹੜਾ ਚਰਨਜੀਤ ਚੰਨੀ ਜੀ ਦਾ ਸਭ ਤੋਂ ਵੱਡਾ ਕਾਰਨਾਮਾ ਹੈ ਜਿਹੜਾ ਮੈਂ ਦੇਖ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਉਹ ਟ੍ਰੇਨਡ ਨੇ, ਉਹਨਾਂ ਦਾ ਟ੍ਰੇਡਮਾਰਕ ਦੇਖੋ ਕੀ ਆ, ਟ੍ਰੇਡਮਾਰਕ ਦੇਖੋ ਚਰਨਜੀਤ ਚੰਨੀ ਜੀ ਕੀ ਹਰਕਤਾਂ ਕਰਦੇ ਆ ਮੰਤਰੀ ਤੇ ਮੁੱਖ ਮੰਤਰੀ ਹੋ ਕੇ। ਇਹ ਮਸ਼ਹੂਰ ਹੋਇਆ ਸੀ, ਉਹਨਾਂ ਦਾ ਹਰ ਜਗ੍ਹਾ ਪੋਸਟਰ ਲੱਗੇ ਸੀ ਕੰਧਾਂ ਤੇ ਵੀ ਉਹ ਕਿਸ ਤਰੀਕੇ ਨਾਲ ਬੱਚਿਆਂ ਦੇ ਸਕੂਲਾਂ 'ਚ ਜਾ ਕੇ ਉਹ ਕੀ ਹਰਕਤਾਂ ਕਰਦੇ ਆ। ਉਦੋਂ ਬਾਅਦ ਮੀ ਟੂ 'ਚ ਨੈਸ਼ਨਲ ਵੂਮੈਨਸ ਕਮਿਸ਼ਨ ਜਿਹੜਾ ਸੈਂਟਰ 'ਚ ਉਹਨਾਂ ਦੇ ਚੇਅਰਮੈਨ ਨੇ ਸੂ ਮੋਟੋ ਲਿਆ ਸੀ, ਜਦੋਂ ਇਹਨਾਂ ਨੇ ਇੱਕ ਬਹੁਤ ਸੀਨੀਅਰ ਆਫੀਸਰ ਉਹਨਾਂ ਨਾਲ ਐਸੀਆਂ ਸ਼ੇਰੋ ਸ਼ਾਇਰੀ ਕਰਦੇ ਸੀ ਜਿਹੜੇ ਆਈਏਐਸ ਆਫੀਸਰ ਸੀ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਰਕਾਰ 'ਚ ਮੰਤਰੀ ਹੋਵੇ ਚਰਨਜੀਤ ਚੰਨੀ, ਇਹਨਾਂ ਕੋਲ ਮਹਾਨ ਡਿਗਰੀ ਹੈ ਵੀ ਵੀ ਇੱਕ ਆਪਣੇ ਸੈਕਟਰੀ ਆਪਣੇ ਨਾਲ ਦੇ ਆਈਏਐਸ ਆਫੀਸਰਾਂ ਨੂੰ ਇਸ ਤਰੀਕੇ ਨਾਲ ਸ਼ੇਰੋ ਸ਼ਾਇਰੀ ਕਰਦੇ ਸੀ ਵੀ ਉਹਨਾਂ ਨੂੰ ਵੀ ਸ਼ਰਮ ਆ ਗਈ। ਉਹ ਲੇਡੀ ਆਫੀਸਰ ਨੇ ਜਾ ਕੇ ਸ਼ਿਕਾਇਤ ਕੀਤੀ ਤੇ ਸਾਰੇ ਜਿਹੜਾ ਐਸੋਸੀਏਸ਼ਨ ਹੁੰਦੀ ਆ ਆਈਏਐਸ ਆਫੀਸਰ ਦੀ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਜਾਂ ਚਰਨਜੀਤ ਚੰਨੀ ਰਹੇਗਾ ਜੀ ਜਾਂ ਅਸੀਂ ਪੰਜਾਬ 'ਚ ਰਵਾਂਗੇ। ਇਹ ਐਸੇ ਚਰਨਜੀਤ ਚੰਨੀ ਆ। ਉਦੋਂ ਬਾਅਦ ਜਦੋਂ ਇਹ ਬਣ ਗਏ ਮੁੱਖ ਮੰਤਰੀ ਆਪ ਤੇ ਇਹਨਾਂ ਨੇ ਉਹ ਕੇਸ ਬੰਦ ਕੀਤਾ। ਉਸ ਵੇਲੇ ਜਿਹੜੇ ਵੂਮਨ ਕਮਿਸ਼ਨ ਦੇ ਚੇਅਰਮੈਨ ਸੀ ਮਨੀਸ਼ਾ ਗੁਲਾਟੀ ਜੀ, ਉਹਨਾਂ ਨੇ ਔਨ ਰਿਕਾਰਡ ਕਿਹਾ ਵੀ ਜੋ ਇਹਨਾਂ ਨੇ ਛੇੜਖਾਨੀ ਕੀਤੀ ਆ ਆਈਏਐਸ ਆਫੀਸਰ ਨਾਲ ਮੀ ਟੂ ਮੀ ਟੂ ਦੇ ਮਹਾਨ ਮਹਾਨ ਲੀਡਰ ਨੇ ਜੇ ਮੀ ਟੂ ਦੇ, ਉਹ Charanjit Channi ਨੇ। ਇਹ ਬੋਲਣਗੇ? ਇਹ ਬੱਚਿਆਂ ਵਾਲੇ ਨੇ, ਅੱਗੇ ਪਰਿਵਾਰ ਆ। ਇਹ ਇਹੋ ਜਿਹੀਆਂ ਹਰਕਤਾਂ ਕਰਦੇ ਸੀ ਉਸ ਵੇਲੇ ਕਿ ਮਨੀਸ਼ਾ ਗੁਲਾਟੀ ਨੇ ਕਿਹਾ ਵੀ ਸਰਕਾਰ ਬੇਸ਼ੱਕ ਕੇਸ ਬੰਦ ਕਰੇ, ਸਾਡੇ ਵੱਲੋਂ ਜਿਹੜਾ ਵੂਮਨ ਕਮਿਸ਼ਨ ਵੱਲੋਂ ਆ, ਇਹ ਬਿਲਕੁਲ ਕੇਸ ਆ ਜਿਹੜਾ ਇਹ ਬੰਦ ਨਹੀਂ ਹੋਊਗਾ। ਅੱਜ ਵੀ ਉਹ ਕੇਸ ਚੱਲਦਾ ਇਹਨਾਂ ਤੇ। ਇਹ ਤਾਂ ਲੋਕ ਐਸੇ ਨੇ, ਇਹ ਤਾਂ ਕਿਸੇ ਘਰ 'ਚ ਵਾੜਨ ਵਾਲੇ ਨਹੀਂਗੇ, ਕਿਸੇ ਸਮਾਜ 'ਚ ਰੱਖਣ ਵਾਲੇ ਨਹੀਂਗੇ, ਇਹ ਮੁੱਖ ਮੰਤਰੀ ਬਣਾਉਣ ਵਾਲੇ ਆ। ਇਸ ਕਰਕੇ ਇਹ ਮਹਾਨ ਲੀਡਰ ਨੇ ਜਿਹੜੇ, ਇਹ ਮੀ ਟੂ ਦੇ ਇਹ ਬਹੁਤ ਮਾਹਰ ਨੇ। ਇਹਨਾਂ ਨੇ ਕਾਲਜ ਸਕੂਲ ਦੇ ਬੱਚਿਆਂ ਤੋਂ ਲੈ ਕੇ ਆਈਏਐਸ ਆਫੀਸਰ ਇਹ ਛੇੜਖਾਨੀਆਂ ਚੰਨੀ ਜੀ ਕਰਦੇ ਰਹੇ ਆ। ਇਸ ਕਰਕੇ ਮੇਰਾ ਮੂੰਹ ਨਾ ਚੰਨੀ ਜੀ ਖੁਲ੍ਹਾਓ, ਹੋਰ ਵੀ ਪਰਤਾਂ ਜਿਹੜੀਆਂ ਫਿਰ ਮੈਂ ਤੁਹਾਡੀਆਂ ਖੋਲੂੰਗਾ। ਤੁਸੀਂ ਇਸ ਕਰਕੇ ਉਹ ਮੁੱਖ ਮੰਤਰੀ ਬਣ ਕੇ ਤੁਸੀਂ ਕਈ ਹਜ਼ਾਰਾਂ ਨੀਟੂ ਸ਼ਟਰਾਂ ਵਰਗਿਆਂ ਦਾ ਕੰਮ ਖੋਹਿਆ ਸੀ। ਕਦੇ ਤੁਸੀਂ ਬੱਕਰੀ ਦੀ ਧਾਰ ਚੋਂਦੇ ਸੀ, ਕਦੇ ਤੁਸੀਂ ਕੁਝ ਹੋਰ ਕਰਦੇ ਸੀ। ਇਸ ਕਰਕੇ ਤੁਹਾਡੇ ਤੇ ਮੁੱਖ ਮੰਤਰੀ ਬਣ ਕੇ ਤੁਸੀਂ ਆਪਣੇ ਆਪ ਨੂੰ ਮਜ਼ਾਕ ਦਾ ਪਾਤਰ ਬਣਾਤੀ ਉਹ ਕੁਰਸੀ।
ਸੋ ਜਿੱਦਾਂ ਕਿ Ravneet Bittu ਵੱਲੋਂ ਚਰਨਜੀਤ ਸਿੰਘ ਚੰਨੀ ਦੀਆਂ ਵੀਡੀਓ ਦਿਖਾ ਕੇ ਕਿਹਾ ਗਿਆ ਕਿ ਤੁਸੀਂ ਜੇ ਹੁਣ ਮੈਨੂੰ ਛੇੜਿਆ ਤਾਂ ਮੈਂ ਤੁਹਾਡੇ ਹੋਰ ਵੀ ਰਾਜ਼ ਖੋਲਾਂਗਾ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਇਸ ਬਿਆਨ ਦਾ ਕੀ ਜਵਾਬ ਦਿੰਦੇ ਨੇ ਜਾਂ Ravneet Bittu ਹੋਰ ਕੀ ਚੰਨੀ ਬਾਰੇ ਦੱਸਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।